ਨੂੰ ਮਰਜੀ ਫੋਨ। ਤੂੰ ਕੱਪੜੇ ਲਾ ਦੇ, ਮੈਂ ਤੈਨੂੰ ਹੋਰ ਗੱਲ ਕੁਛ ਨਹੀਂ, ਤੂੰ ਆਪਦੇ ਕੱਪੜੇ ਲਾ ਬਸ, ਮੇਰੇ ਸਾਹਮਣੇ ਕੱਪੜੇ ਲਾ, ਸਾਰੇ ਕੱਪੜੇ ਲਾ, ਹੁਣੇ ਹੁਣੇ ਲਾ। ਹਾਂ ਬਈ, ਤੂੰ ਹੁਣੇ ਲਾ, ਹਾਂ ਲਾ ਲਾ, ਹੁਣੇ ਲਾ ਲਾ ਲਾ। 2 ਮਿੰਟਾਂ ਚ ਲਾ ਦੇ ਬਈ। ਤੈਨੂੰ ਕਾਹਦੀ ਸ਼ਰਮ ਹੈ ਫਿਰ ਮੈਨੂੰ? ਮੇਰੇ ਮੂਹਰੇ ਕਾਹਦੀ ਸ਼ਰਮ ਹੈ ਤੈਨੂੰ? ਇੱਕ ਮਿੰਟ, ਮੇਰੇ ਮੂਹਰੇ ਕਾਹਦੀ ਸ਼ਰਮ ਹੈ? ਮੇਰੇ ਤੂੰ ਮੈਂ ਗੱਲ ਨਹੀਂ ਸੁਣਨੀ ਹੁਣ, ਮੈਂ ਤੈਨੂੰ ਦੱਸਤਾ, ਹੁਣ ਮੈਂ ਗੱਲ ਨਹੀਂ ਸੁਣਨੀ। ਮੈਨੂੰ ਸੌਣ ਲੱਗੇ ਕਾਹਦੀ ਮਰਜੀ, ਮੈਂ ਗੱਲ ਨਹੀਂ ਸੁਣਨੀ, ਤੂੰ ਲਾ ਲਾ ਦੇ। ਇੱਕ ਮਿੰਟ, ਇੱਕ ਮਿੰਟ, ਹੁਣ ਮੈਂ ਤੈਨੂੰ ਆਖਰੀ ਵਾਰ ਪੁੱਛਣ ਲੱਗਾ, ਤੂੰ ਲਾਉਣੇ ਕਿ ਨਹੀਂ? ਇੱਕ ਮਿੰਟ, ਠੀਕ ਆ। ਹੁਣ ਤੂੰ ਨਹੀਂ ਲਾਉਣੇ ਆ? ਤੂੰ ਨਹੀਂ ਲਾਉਣੇ ਆ? ਮੈਂ ਸੌਣ ਲੱਗੇ ਕਦੀ ਮਰਜੀ ਤੈਨੂੰ ਵੀਡੀਓ ਕਾਲ ਲਾ ਕੇ ਦਵਾਈ ਪੀਣੀ ਆ। ਮੈਂ ਸੌਣ ਲੱਗੇ ਕਦੀ ਮਰਜੀ ਤਾਂ ਲਾਈ ਆ। ਇਹ ਪਤਾ ਲੱਗੂ ਬਈ ਲੋਕਾਂ ਨੂੰ ਬਈ ਹਾਂ ਪੀਤੀ ਆ ਉਹਨੇ, ਮਜ਼ਾਕ ਨਹੀਂ ਕਰਦਾ। ਤੂੰ ਹਜੇ ਵੀ ਕਹਿੰਦੇ ਮੈਂ ਲਾਉਣੀ ਆ। ਲਾ ਲਾ ਦੇ, ਤੂੰ ਲਾ ਦੇ ਬਾਈ, ਲਾ ਦੇ ਤਾਂ ਲਾ ਦੇ। ਮੈਂ ਤੈਨੂੰ ਕਹਿ, ਤੂੰ ਫੇਰ ਉਹੀ ਗੱਲ ਕਰੀ ਜਾਂਦੀ। ਲਾ ਦੇ, ਹਜੇ ਵੀ ਲਾ ਦੇ, ਹਜੇ ਵੀ ਲਾ ਦੇ। ਤੂੰ ਮੇਰਾ ਬਲੱਡ ਬਹੁਤ ਵਧੀਆ, ਹਜੇ ਵੀ ਲਾ ਦੇ, ਮਜ਼ਾਕ ਨਹੀਂ ਕਰਦਾ। ਤੈਨੂੰ ਪਤਾ ਹੈ ਬਈ ਕੁਛ ਹੋ ਸਕਦਾ ਇਹ ਕੰਮ 'ਚ, ਉਹ ਤੈਨੂੰ ਪਤਾ ਹੈ ਨਾ ਇਹ ਗੁੱਸੇ 'ਚ ਕੁਛ ਹੋ ਸਕਦਾ। ਤੂੰ ਹਜੇ ਵੀ ਲਾ ਦੇ, ਹਜੇ ਵੀ ਲਾ ਦੇ। ਤੈਨੂੰ ਕਹਦਾ ਲਾ ਦੇ, ਲਾ ਦੇ, ਲਾ ਦੇ, ਹਜੇ ਵੀ ਲਾ ਦੇ। ਲਾ ਦੇ ਬਸ। ਨੂੰ ਮਰਜੀ ਫੋਨ। ਤੂੰ ਕੱਪੜੇ ਲਾ ਦੇ, ਮੈਂ ਤੈਨੂੰ ਹੋਰ ਗੱਲ ਕੁਛ ਨਹੀਂ, ਤੂੰ ਆਪਦੇ ਕੱਪੜੇ ਲਾ ਬਸ, ਮੇਰੇ ਸਾਹਮਣੇ ਕੱਪੜੇ ਲਾ, ਸਾਰੇ ਕੱਪੜੇ ਲਾ, ਹੁਣੇ ਹੁਣੇ ਲਾ। ਹਾਂ ਬਈ, ਤੂੰ ਹੁਣੇ ਲਾ, ਹਾਂ ਲਾ ਲਾ, ਹੁਣੇ ਲਾ ਲਾ ਲਾ। 2 ਮਿੰਟਾਂ ਚ ਲਾ ਦੇ ਬਈ। ਤੈਨੂੰ ਕਾਹਦੀ ਸ਼ਰਮ ਹੈ ਫਿਰ ਮੈਨੂੰ? ਮੇਰੇ ਮੂਹਰੇ ਕਾਹਦੀ ਸ਼ਰਮ ਹੈ ਤੈਨੂੰ? ਇੱਕ ਮਿੰਟ, ਮੇਰੇ ਮੂਹਰੇ ਕਾਹਦੀ ਸ਼ਰਮ ਹੈ? ਮੇਰੇ ਤੂੰ ਮੈਂ ਗੱਲ ਨਹੀਂ ਸੁਣਨੀ ਹੁਣ, ਮੈਂ ਤੈਨੂੰ ਦੱਸਤਾ, ਹੁਣ ਮੈਂ ਗੱਲ ਨਹੀਂ ਸੁਣਨੀ। ਮੈਨੂੰ ਸੌਣ ਲੱਗੇ ਕਦੀ ਮਰਜੀ, ਮੈਂ ਗੱਲ ਨਹੀਂ ਸੁਣਨੀ, ਤੂੰ ਲਾ ਲਾ ਦੇ। ਇੱਕ ਮਿੰਟ, ਇੱਕ ਮਿੰਟ, ਹੁਣ ਮੈਂ ਤੈਨੂੰ ਆਖਰੀ ਵਾਰ ਪੁੱਛਣ ਲੱਗਾ, ਤੂੰ ਲਾਉਣੇ ਕਿ ਨਹੀਂ? ਇੱਕ ਮਿੰਟ, ਠੀਕ ਆ। ਹੁਣ ਤੂੰ ਨਹੀਂ ਲਾਉਣੇ ਆ? ਤੂੰ ਨਹੀਂ ਲਾਉਣੇ ਆ? ਮੈਂ ਸੌਣ ਲੱਗੇ ਕਦੀ ਮਰਜੀ ਤੈਨੂੰ ਵੀਡੀਓ ਕਾਲ ਲਾ ਕੇ ਦਵਾਈ ਪੀਣੀ ਆ। ਮੈਂ ਸੌਣ ਲੱਗੇ ਕਦੀ ਮਰਜੀ ਤਾਂ ਲਾਈ ਆ। ਇਹ ਪਤਾ ਲੱਗੂ ਬਈ ਲੋਕਾਂ ਨੂੰ ਬਈ ਹਾਂ ਪੀਤੀ ਆ ਉਹਨੇ, ਮਜ਼ਾਕ ਨਹੀਂ ਕਰਦਾ। ਤੂੰ ਹਜੇ ਵੀ ਕਹਿੰਦੇ ਮੈਂ ਲਾਉਣੀ ਆ।
ਯਾਰ ਬਸ ਲਾ ਦੇ। ਤੂੰ ਲਾ ਦੇ ਬਸ, ਲਾ ਦੇ ਤਾਂ ਲਾ ਦੇ, ਮੈਂ ਤੈਨੂੰ ਕਹਿ, ਤੂੰ ਫੇਰ ਉਹੀ ਗੱਲ ਕਰੀ ਜਾਂਦੀ, ਲਾ ਦੇ, ਹਜੇ ਵੀ ਲਾ ਦੇ, ਹਜੇ ਵੀ ਲਾ ਦੇ। ਤੂੰ ਮੇਰਾ ਬਲੱਡ ਬਹੁਤ ਵਧੀਆ, ਹਜੇ ਵੀ ਲਾ ਦੇ, ਮਜ਼ਾਕ ਨਹੀਂ ਕਰਦਾ। ਤੈਨੂੰ ਪਤਾ ਹੈ ਬਾਈ ਕੁਛ ਹੋ ਸਕਦਾ ਇਹ ਕੰਮ 'ਚ। ਉਹ ਤੈਨੂੰ ਪਤਾ ਹੈ ਨਾ ਇਹ ਗੁੱਸੇ 'ਚ ਕੁਛ ਹੋ ਸਕਦਾ। ਤੂੰ ਹਜੇ ਵੀ ਲਾ ਦੇ, ਹਜੇ ਵੀ ਲਾ ਦੇ। ਤੈਨੂੰ ਕਹਿੰਦਾ ਲਾ ਦੇ, ਲਾ ਦੇ, ਲਾ ਦੇ, ਹਜੇ ਵੀ ਲਾ ਦੇ, ਲਾ ਦੇ ਬਸ।